A P twenty four ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤੁਹਾਡੇ ਮਨਪਸੰਦ ਨਿਊਜ਼ ਚੈਨਲ A P ਚੌਵੀ ਤੇ ਅੱਜ ਦੀ ਸਭ ਤੋਂ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਰਾਜਪੁਰਾ ਵਿੱਚ ਸਦਰ ਪੁਲਿਸ ਦੀ ਚੈਕਿੰਗ ਮੁਹਿੰਮ, ਨਸ਼ਿਆਂ ਵਿਰੁੱਧ ਜ਼ੀਰੋ ਟਾਲਰੈਂਸ। ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਰਾਜਪੁਰਾ ਸਦਰ ਪੁਲਿਸ ਵੱਲੋਂ ਸਰਹੰਦ ਰੋਡ ਤੇ ਇੱਕ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ ਗਈ। ਇਸ ਦੌਰਾਨ ਪੁਲਿਸ ਨੇ ਬੱਸਾਂ ਅਤੇ ਕਾਰਾਂ ਨੂੰ ਰੋਕ ਕੇ ਪੂਰੀ ਤਲਾਸ਼ੀ ਲਈ। ਮੁਹਿੰਮ ਦੌਰਾਨ ਆਉਣ ਜਾਣ ਵਾਲੇ ਵਾਹਨਾਂ ਦੇ ਵੇਰਵਿਆਂ ਦੀ ਜਾਂਚ ਕੀਤੀ ਗਈ ਅਤੇ ਯਾਤਰੀਆਂ ਦੀ ਵੀ ਪੂਰੀ ਜਾਂਚ ਕੀਤੀ ਗਈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਜਿਹੀ ਕਾਰਵਾਈਆਂ ਦਾ ਉਦੇਸ਼ ਨਸ਼ਿਆਂ ਦੇ ਕਾਰੋਬਾਰ ਅਤੇ ਤਸਕਰੀ ਨੂੰ ਪੂਰੀ ਤਰ੍ਹਾਂ ਰੋਕਣਾ ਹੈ। ਪੁਲਿਸ ਨੇ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਕਿ ਜੇਕਰ ਉਹ ਕਿਤੇ ਵੀ ਨਸ਼ਿਆਂ ਨਾਲ ਸੰਬੰਧਿਤ ਕੋਈ ਵੀ ਗਤੀਵਿਧੀ ਦੇਖਦੇ ਹਨ ਤਾਂ ਉਹ ਤੁਰੰਤ ਪੁਲਿਸ ਨੂੰ ਸੂਚਿਤ ਕਰਨ। ਪੇਸ਼ ਹੈ ਏਪੀ ਚੌਵੀ ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ।
ਹਾਂਜੀ ਸਰ, ਜਿਹੜੀ ਇਹ ਅੱਜ ਚੈਕਿੰਗ ਅਭਿਆਨ ਚੱਲ ਰਿਹਾ ਹੈ, ਚੈਕਿੰਗ ਕਰ ਰਹੇ ਹੋ, ਕਿਆ ਰੀਜ਼ਨ ਹੈ ਸਰ?
ਇਹ ਜੋ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜਾ ਅ, ਯੁੱਧ ਦਾ ਐਲਾਨ ਕੀਤਾ ਹੋਇਆ, ਉਹਦੇ ਰਿਗਾਰਡਿੰਗ ਸਾਡੇ ਮਾਨਯੋਗ ਡੀਆਈ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਤੇ ਐਸਐਸਪੀ ਸਰ ਸ਼੍ਰੀ ਵਰੁਣ ਸ਼ਰਮਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਵੱਲੋਂ ਜਿਹੜੀ ਇਹ ਨਾਕਾਬੰਦੀ ਕੀਤੀ ਗਈ ਹੈ। ਦੌਰਾਨੇ ਨਾਕਾਬੰਦੀ ਜਿਹੜੀਆਂ ਆਊਟ ਆਫ ਸਟੇਟ ਬੱਸਸ ਆ ਰਹੀਆਂ ਨੇ ਜਾਂ ਜਿਹੜੀਆਂ ਅ, ਕਾਰਾਂ ਨੇ ਆਊਟ ਆਫ ਸਟੇਟ ਜਾਂ ਜੋ ਵੀ ਸਾਨੂੰ ਅ, ਸ਼ੱਕੀ ਗੱਡੀਆਂ ਲੱਗਦੀਆਂ ਨੇ, ਅਸੀਂ ਉਹਨਾਂ ਦੀ ਡਰੱਗ ਦੇ ਐਂਗਲ ਤੋਂ ਚੈਕਿੰਗ ਕਰ ਰਹੇ ਹਾਂ।
ਕੋਈ ਆਈ ਹੈ ਕਿ ਸਾਹਮਣੇ ਆਈ ਹੈ ਕੋਈ?
ਫਿਲਹਾਲ ਅਸੀਂ ਬੱਸਸ ਚੈੱਕ ਕਰ ਰਹੇ ਹਾਂ, ਜਿੱਦਾਂ ਦਾ ਜੋ ਐਜ਼ ਪਰ ਲਾ ਅਗਰ ਕੋਈ ਇਦਾਂ ਦੀ ਕੋਈ ਨਸ਼ੀਲੀ ਚੀਜ਼ ਜਾਂ ਕੋਈ ਸ਼ੱਕੀ ਵਸਤੂ ਮਿਲਦੀ ਆ ਤਾਂ ਅਸੀਂ ਐਜ਼ ਪਰ ਲਾਅ ਦੇ ਕਾ- ਬਣਦੀ ਕਾਰਵਾਈ ਕਰਾਂਗੇ ਜੀ।
ਠੀਕ, thank you.